ਅੱਜ ਆਪਾਂ ਗੱਲ ਵੀਰੋ ਕਰਨੀ ਹੈ ਗੁਰਬਾਣੀ ਵਿਚਾਰ। ਆਪਾਂ ਇੱਕ ਭੂਤਾਂ ਪ੍ਰੇਤਾਂ ਦੀ ਵੀਡੀਓ ਪਾਈ, ਉਹ 'ਚ ਕਬੀਰ ਨੇ ਕਮੈਂਟ ਕੀਤਾ, ਕਹਿੰਦਾ ਜੀ ਬਾਣੀ 'ਚ ਲਿਖਿਆ ਅੰਤ ਕਾਲ ਜੋ ਲੜਕੇ ਸਿਮਰੈ ਸੀ ਚਿੰਤਾ ਮੈਂ ਜੇ ਮਰੈ ਪ੍ਰੇਤ ਜੋਨ ਵਲਿ ਵਲਿ ਅਉਤਰੈ। ਪਰ ਵੀਰੋ ਜਦੋਂ ਆਪਾਂ ਬਾਣੀ ਨੂੰ ਧਿਆਨ ਨਾਲ ਪੜ੍ਹਾਂਗੇ, ਸਮਝਣ ਵਾਸਤੇ ਪੜ੍ਹਾਂਗੇ, ਫਿਰ ਸਾਡੇ ਪੱਲੇ ਕੁਝ ਪੈਣਾ। ਉਹ ਜਿਹੜਾ ਸ਼ਬਦ ਹੈ ਗੁਜਰੀ ਰਾਗ ਦੇ ਅੰਦਰ, ਉਹਦਾ ਜਿਹੜਾ ਰਹਾਉ ਦਾ ਬੰਦ ਆ ਉਹ ਇੱਕ ਪੰਕਤੀ ਦਾ ਹੈ, ਅਰੀ ਬਾਈ ਗੋਬਿੰਦ ਨਾਮ ਮਤ ਵਿਸਰੈ। ਅਰੀ ਬਾਈ ਵੀ ਹੈ ਭੈਣੇ, ਇਹ ਵੀਰਾ, ਇਹ ਭਰਾਵਾ, ਤੂੰ ਹਮੇਸ਼ਾ ਸੱਚ ਨਾਲ ਜੁੜਿਆ ਰਹਿ, ਪਰਮਾਤਮਾ ਨੂੰ ਭੁੱਲ ਨਾ, ਉਹਨੂੰ ਵਿਸਾਰ ਨਾ। ਤੇਰੀ ਜ਼ਿੰਦਗੀ, ਤੇਰਾ ਜੀਵਨ ਜਿਹੜਾ ਹੈ ਉਹ ਮਾਲਕ ਵਾਹਿਗੁਰੂ ਨੂੰ, ਪਰਮਾਤਮਾ ਨੂੰ, ਉਹਦਾ ਕੋਈ ਮਰਜ਼ੀ ਨਾਂ ਨਾਲ ਉਹਨੂੰ ਸੰਬੋਧਨ ਕਰੋ, ਪਰ ਉਹਨੂੰ ਚੇਤੇ ਰੱਖ। ਹੁਣ ਸਾਨੂੰ ਜਦੋਂ ਉਹਦੇ 'ਚ ਅੰਤਕਾਲ ਆਉਂਦਾ, ਸਾਨੂੰ ਐਂ ਲੱਗਦਾ ਵੀ ਸਾਡੀ ਜਿਹੜੀ ਮੌਤ ਤੋਂ, ਮਰਨ ਤੋਂ ਬਾਅਦ ਦੀ ਗੱਲ ਲਿਖੀ ਆ, ਉਹ ਨਹੀਂ ਲਿਖੀ ਹੋਈ। ਹੁਣ ਬਾਣੀ ਦੇ ਅਰਥ ਬਾਣੀ 'ਚੋਂ ਸਮਝਦੇ ਹਾਂ ਅਸੀਂ ਵੀ ਸਾਡਾ ਅੰਤਕਾਲ ਕਿਹੜਾ ਹੁੰਦਾ, ਅਸੀਂ ਅੰਤਕਾਲ ਕਿਸ ਨੂੰ ਸਮਝਦੇ ਹਾਂ, ਕਿਉਂਕਿ ਗੁਰਬਾਣੀ 'ਚ ਲਿਖਿਆ ਆਖਾਂ ਜੀਵਾਂ ਬਿਸਰੈ ਮਰ ਜਾਉ। ਜਦੋਂ ਮੈਂ ਗੁਰੂ ਨੂੰ ਚੇਤੇ ਰੱਖਦਾ, ਆਖਣ ਤੋਂ ਭਾਵ ਹੈ ਜਦੋਂ ਮੈਂ ਉਹਦੇ ਭੈ ਭਾਵਨੀ ਵਿੱਚ ਚੱਲਦਾ, ਜਿਨ ਨਿਰਮਲ ਭਉ ਪਾਇਆ, ਨਿਰਮਲ ਭੈ ਦੇ ਵਿੱਚ ਚੱਲਣਾ, ਉਹਨੂੰ ਹਮੇਸ਼ਾ ਮਹਿਸੂਸ ਕਰਕੇ ਉਹਦੀ ਸ਼ਰਨ ਵਿੱਚ ਰਹਿਣਾ ਜੀਵਨ ਹੈ ਇਨਸਾਨ ਦਾ। ਇਨਸਾਨ ਕਦੇ ਗਲਤ ਰਸਤੇ ਨਹੀਂ ਚੱਲੇਗਾ, ਡਰੇਗਾ ਉਹ, ਮੈਂ ਗਲਤ ਕਿਉਂ ਕਰਾਂ, ਗਲਤ ਕਰਨ ਤੋਂ ਬਚੇਗਾ। ਜਦੋਂ ਮੈਨੂੰ ਕੋ ਭੁੱਲ ਜਾਂਦਾ, ਮੈਨੂੰ ਡਰ ਨਹੀਂ ਰਹਿਣਾ। ਤਾਂ ਹੀ ਇੱਕੋ ਪੰਕਤੀ ਰਹਾਉ ਦੇ ਵਿੱਚ ਪਹਿਲਾਂ ਕਲੀਅਰ ਕੀਤਾ ਵੀ ਅਰੀ ਬਾਈ, ਐ ਇਨਸਾਨ ਹੈ ਬੰਦੇ, ਚਾਹੇ ਭੈਣ ਹੈ ਭਾਈ ਹੈ, ਕਿਉਂਕਿ ਜਿਹੜੀ ਸਾਡੀ ਸੁਰਤ ਹੈ ਉਹ ਇੱਕ ਜੀਵ, ਜਿਵੇਂ ਲਿੰਗ ਪੁਲਿੰਗ ਆਪਾਂ ਸਮਝ ਸਕਦੇ ਹਾਂ ਵੀ ਉਹ ਜੀਵਾਤਮਾ ਕਹਿ ਕੇ ਸੰਬੋਧਨ ਕੀਤਾ ਉਹਨੂੰ। ਤਾਂ ਹੀ ਗੁਰੂ ਸਾਹਿਬ ਜੀ ਨੇ ਉੱਥੇ ਕਿਹਾ ਵੀ ਤੂੰ ਉਹਨੂੰ ਭੁੱਲ ਨਾ, ਅਰੀ ਬਾਈ ਗੋਬਿੰਦ ਨਾਮ ਮਤ ਵਿਸਰੈ। ਮਤ ਹੁੰਦਾ ਨਾ, ਭੁੱਲੀ ਨਾ, ਕਿਉਂਕਿ ਜਦੋਂ ਤੂੰ ਭੁੱਲ ਗਿਆ ਉਹ ਤੇਰਾ ਅੰਤ ਵੇਲਾ ਹੋਣਾ, ਤੇਰੀ ਮੌਤ ਹੋ ਜਾਣੀ ਆ। ਸਰੀਰ ਦੀ ਮੌਤ ਦਾ ਬਾਣੀ ਨਾਲ ਨਹੀਂ, ਸਰੀਰ ਤਾਂ ਹਰ ਇੱਕ ਦਾ ਜਾਣਾ ਦੁਨੀਆ ਚੋਂ। ਸਾਡੀ ਜਿਹੜੀ ਮੌਤ ਆ ਉਹ ਆਤਮਿਕ ਮੌਤ ਹੁੰਦੀ ਹੈ, ਜਿਹੜੀ ਜ਼ਮੀਰ ਦਾ ਮਰ ਜਾਣਾ। ਇਹ ਕਦੋਂ ਮਰਦੀ ਹੈ? ਜਦੋਂ ਬੰਦਾ ਸੱਚ ਨੂੰ ਭੁੱਲ ਜਾਂਦਾ, ਪਰਮਾਤਮਾ ਮਾਲਕ ਵਾਹਿਗੁਰੂ ਨੂੰ, ਅੱਲਾ ਗੋਡ ਨੂੰ ਭੁੱਲ ਜਾਂਦਾ, ਉਹਨੂੰ ਭੁੱਲਿਆ ਮਰ ਗਿਆ।
ਇੱਕ ਥਾਂ ਤੇ ਨਹੀਂ, ਬਾਣੀ 'ਚ ਅਨੇਕਾਂ ਥਾਵਾਂ ਤੇ ਲਿਖਿਆ, ਅਤ ਸੁੰਦਰ, ਕੁਲੀਨ, ਚਤਰ, ਮੁਖ ਗਿਆਨੀ, ਇਹ ਸਾਰੇ ਗੁਣ ਆ ਬੰਦੇ ਦੇ ਦੱਸੇ ਜਿਹਦੇ ਨਾਲ ਅਸੀਂ ਵੱਡਾ ਸਮਝਦੇ ਹਾਂ। ਮੁਖ ਗਿਆਨੀ ਧਨਵੰਤ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵਾਨ। ਉਹਦੀ ਮਿਰਤਕ, ਉਹਦੀ ਮੌਤ ਹੋ ਜਾਣੀ ਹੈ ਤੇਰੀ, ਤੇਰੇ ਅੰਦਰੋਂ ਇਨਸਾਨੀਅਤ ਮਰ ਜਾਣੀ ਆ। ਇਨਸਾਨੀਅਤ ਹੀ ਇਨਸਾਨ ਹੈ। ਇਨਸਾਨ ਦੀ ਮੌਤ ਕਦੋਂ ਹੋ ਜਾਂਦੀ ਹੈ? ਇੱਕੋ ਧਰਮ ਦ੍ਰਿੜਾ ਸੱਚ ਕੋਈ। ਦੁਨੀਆ ਸਾਰੀ ਮਨੁੱਖਤਾ ਦਾ ਧਰਮ ਕੀ ਹੈ? ਇੱਕੋ ਹੀ ਆ, ਉਹ ਸੱਚ। ਜਦੋਂ ਸੱਚ ਨਾਲੋਂ ਟੁੱਟ ਗਿਆ, ਧਰਮ ਨਾਲੋਂ ਟੁੱਟ ਗਿਆ, ਧਰਮ ਨਾਲੋਂ ਟੁੱਟ ਗਿਆ ਦੀ ਮੌਤ ਹੋ ਗਈ, ਇਨਸਾਨ ਮਰ ਗਿਆ। ਪਿੱਛੇ ਜਿਹੜਾ ਬਾਕੀ ਬਚਿਆ ਉਹ ਸਾਰਾ ਸ਼ਬਦ ਉਹਦੀ ਵਿਆਖਿਆ ਕੀਤੀ ਹੈ। ਹੁਣ ਉਹਦੇ 'ਚ ਜਿੱਥੋਂ ਆਰੰਭ ਹੁੰਦਾ ਸ਼ਬਦ, ਉੱਥੇ ਲਿਖਿਆ, ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲਿ ਵਲਿ ਅਉਤਰੈ। ਹੁਣ ਅੰਤਕਾਲ ਮੇਰਾ ਕਿਹੜਾ? ਜਦੋਂ ਮੈਂ ਗੁਰੂ ਨੂੰ ਭੁੱਲ ਗਿਆ, ਸੱਚ ਨੂੰ ਛੱਡਤਾ। ਲక్ష్ਮੀ ਕੀ ਹੈ? ਮਾਇਆ, ਜਿਹਨੂੰ ਬਾਣੀ 'ਚ ਲਿਖਿਆ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾ। ਜਦੋਂ ਮੇਰੇ ਤੇ ਮਾਇਆ ਦਾ ਜ਼ੋਰ ਪੈ ਗਿਆ, ਜਦੋਂ ਮੈਂ ਸੱਚ ਨੂੰ ਛੱਡ ਕੇ, ਸੱਚ ਤੋਂ ਮੁੱਖ ਮੋੜ ਕੇ, ਅਸਲੀਅਤ ਨੂੰ ਛੱਡ ਕੇ ਮੈਂ ਮਾਇਆ ਨਾਲ ਲక్ష్ਮੀ ਨੂੰ ਵਸਾ ਲਿਆ ਆਪਣੀ ਸੁਰਤ 'ਚ। ਸਿਮਰਤ ਤੋਂ ਭਾਵ ਸਿਮਰਤੀ ਵਿੱਚ ਯਾਦ ਰੱਖਣਾ, ਜਿਹਦੇ ਨਾਲ ਪ੍ਰੇਮ। ਆਪਾਂ ਸਿਮਰਨ 24 ਘੰਟੇ, ਮੈਂ ਵੀ ਆਪਣੀ ਕਹਾਣੀ ਦੱਸਾਂ, ਮੈਂ ਆਪਣਾ 24 ਘੰਟੇ ਸਿਮਰਨ ਮਾਇਆ ਦਾ ਕਰਦਾ ਰਹਿੰਦਾ। ਬੋਲਦਾ ਨਹੀਂ ਕੋਈ ਬੰਦਾ ਉਹਦੇ ਵਾਸਤੇ, ਮਾਇਆ ਮਾਇਆ ਦਾ ਸਿਮਰਨ ਨਹੀਂ ਕਰਦਾ, ਮਾਇਆ ਮਾਇਆ ਦੀ ਮਾਲਾ ਨਹੀਂ ਫੇਰਦਾ, ਚਿੱਤ 'ਚ ਵਿੱਚ ਆ। ਜਦੋਂ ਉੱਥੇ ਸੱਚ ਆ ਗਿਆ, ਫਿਰ ਅਸੀਂ ਦੇਵਤੇ ਬਣ ਜਾਂਗੇ। ਓਨਾ ਚਿਰ ਕੀ ਆ? ਅੰਤਕਾਲ ਜੋ ਲక్ష్ਮੀ ਸਿਮਰੈ ਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ। ਹੁਣ ਸਰਪ ਜੋਨ ਕਿਹੜੀ ਹੈ? ਗੁਰਬਾਣੀ ਚੋਂ ਕਲੀਅਰ ਕਰਨੀ ਆਪਾਂ। ਬਿਨ ਸਿਮਰਨ ਜੋ ਜੀਵਨ ਬਲਣਾ, ਜਿਹੜਾ ਵਾਹਿਗੁਰੂ ਮਾਲਕ ਵਾਹਿਗੁਰੂ ਦੀ ਯਾਦ ਤੋਂ ਬਿਨਾਂ ਜੀਵਨ ਜਿਉਣਾ ਹੈ, ਸਰਪ ਜੈਸੇ, ਉਹ ਸੱਪ ਵਰਗਾ ਜੀ, ਉਹ ਸੱਪ ਹੈ, ਉਹ ਸੱਪ ਦੀ ਜੋਨ ਚ ਹੈ ਇਨਸਾਨ। ਮਰਨ ਤੋਂ ਬਾਅਦ ਨਹੀਂ, ਅੱਜ ਹੀ ਪ੍ਰੈਜ਼ੈਂਟ ਵਰਤਮਾਨ ਚ। ਮੰਨ ਲਓ ਮੈਂ ਜੇ ਸੱਚ ਨੂੰ ਭੁੱਲਿਆ ਹੋਇਆ, ਮੇਰਾ ਸੱਚ ਧਰਮ ਨਾਲ ਪਿਆਰ ਨਹੀਂ ਹੈ, ਮੇਰੇ ਤੋਂ ਖਤਰਨਾਕ ਕੋਈ ਸੱਪ ਨਹੀਂ ਹੈ। ਮੈਂ ਭਰਾ ਨੂੰ ਵੀ ਡੰਗ ਸਕਦਾ, ਮਾਂ ਪਿਓ ਨੂੰ ਵੀ ਡੰਗ ਸਕਦਾ, ਆਂਢੀਆਂ ਗੁਆਂਢੀਆਂ ਨੂੰ ਵੀ ਡੰਗ ਸਕਦਾ, ਪਰਜਾ ਨੂੰ ਵੀ ਡੰਗ ਸਕਦਾ। ਉਹ ਜ਼ਿੰਦਗੀ ਇਨਸਾਨ ਦਿਸ ਰਿਹਾ ਮਾਨਸ ਮੂਰਤ, ਕੱਲੀ ਮੂਰਤੀ ਇਨਸਾਨ ਦੀ ਬੰਦੇ ਦੀ ਲੱਗਦੀ ਆ ਉਹ। ਗੁਰੂ ਸਾਹਿਬ ਕਹਿੰਦੇ ਉਹਦੇ ਅੰਦਰ ਕੀ ਹੈ? ਕਰਤੂਤ ਪਸ਼ੂ, ਉਹਦੇ ਅੰਦਰ ਸੱਪ ਬਣ ਗਿਆ ਉਹ। ਸਰਪ ਜੋਨ ਜਦੋਂ ਕਦੋਂ ਅੰਤਕਾਲ ਤੇਰਾ, ਜਦੋਂ ਤੂੰ ਭੁੱਲ ਗਿਆ।
ਤੇਰਾ ਸਾਡਾ ਅੰਤਕਾਲ ਮਰਨ ਤੋਂ ਬਾਅਦ ਦੀ ਗੱਲ ਨਹੀਂ, ਇੱਥੇ ਹੀ ਵਰਤਮਾਨ ਦੇ ਵਿੱਚ ਜਦੋਂ ਮੈਂ ਸੱਚ ਨੂੰ ਭੁੱਲ ਗਿਆ, ਵਾਹਿਗੁਰੂ ਦੇ ਹੁਕਮ ਨੂੰ ਛੱਡਤਾ ਵੀ ਮੇਰੇ ਗੁਰੂ ਨੇ ਕਿਹਾ ਐਂ ਨਹੀਂ ਕਰਨਾ, ਜਦੋਂ ਮੈਂ ਛੱਡਤਾ ਮੇਰੀ ਨਾਲ ਦੀ ਨਾਲ ਡੈਥ ਹੋ ਗਈ, ਮੌਤ ਹੋ ਗਈ, ਆਤਮਿਕ ਮੌਤ, ਮੇਰੀ ਜ਼ਮੀਰ ਮਰ ਜਾਣੀ ਹੈ। ਤਾਂ ਹੀ ਵੱਡੀਆਂ ਵੱਡੀਆਂ ਗਦਾਰੀਆਂ ਅੱਜ ਦੇਖ ਸਕਦੇ ਹਾਂ ਆਪਾਂ ਹੋਈਆਂ ਹੋਈਆਂ ਨੇ ਅੱਖਾਂ ਦੇ ਸਾਹਮਣੇ। ਅੱਛਾ, ਹੋਰ ਸੌਖਾ ਸਮਝ ਆ ਜਾਊ ਆਪਾਂ ਨੂੰ ਇੱਕ ਇਸੇ ਦੇ ਵਿੱਚ ਹੀ ਆ, ਉਹ 'ਚ ਹੈਗਾ ਵੀ ਅੰਤ ਕਾਲ ਜੋ ਇਸਤਰੀ ਸਿਮਰੈ। ਜਿਹੜਾ ਬੰਦਾ ਮੰਨ ਲਓ ਸੱਚ ਨੂੰ ਛੱਡ ਕੇ ਬੇਸਵਾ ਜੋਨ ਬਲ ਬਲ ਉਤਰਾ। ਹੁਣ ਸਾਨੂੰ ਸਮਝ ਆ ਜਾਣੀ ਹੈ ਇੱਥੋਂ, ਜੇ ਬੇਸਵਾ ਕੌਣ ਹੁੰਦੀ ਹੈ ਸਾਨੂੰ ਇਹ ਪਤਾ ਦੇਖਣਾ ਪੈਣਾ। ਉਹ ਮਰਨ ਤੋਂ ਬਾਅਦ ਤਾਂ ਨਹੀਂ ਨਾ ਬਣਦਾ, ਚਾਹੇ ਇਨਸਾਨ ਆ, ਬੰਦਾ ਹੈ, ਚਾਹੇ ਔਰਤ ਆ, ਜਦੋਂ ਆਪਣਾ ਕਰੈਕਟਰ ਛੱਡ ਦਿੰਦੇ ਆ, ਉਹ ਸੱਚ ਨੂੰ ਭੁੱਲ ਜਾਂਦੇ ਆ, ਉਹਨਾਂ ਨੇ ਸੱਚ ਛੱਡਤਾ ਅਤੇ ਫਿਰ ਉਹਨਾਂ ਦਾ ਇਹ ਜਿਸਮ ਫਰੋਸੀ ਧੰਦਾ ਬਣ ਜਾਂਦਾ। ਉਹ ਜਿਉਂਦੇ ਮਨੁੱਖ ਦਾ ਹੀ ਹੁੰਦਾ, ਮਰਨ ਤੋਂ ਬਾਅਦ ਇਹ ਥੋੜ੍ਹਾ ਹੀ ਬੇਸਵਾ ਕੋਈ ਬਣ ਸਕਦੀ ਆ। ਆਪਾਂ ਜੇ ਸਮਾਜ ਵਿੱਚ ਇੱਧਰ ਉੱਧਰ ਦੇਖਣੇ ਨੇ, ਇਹ ਪ੍ਰੈਕਟੀਕਲ ਅੱਖਾਂ ਦੇ ਸਾਹਮਣੇ ਸਾਡੇ ਆਲੇ ਦੁਆਲੇ ਵਰਤਾਰੇ ਇਹ ਵਰਤ ਰਹੇ ਆ। ਐਸੀ ਚਿੰਤਾ ਮੈਂ ਜੇ ਮਰਾਇਆ ਬੇਸਵਾ ਜੋਨ ਵਲ ਵਲ। ਅਸੀਂ ਉਦੋਂ ਜਦੋਂ ਅਸੀਂ ਆਪਣਾ ਸੱਚ ਛੱਡ ਕੇ, ਗੁਰੂ ਦੇ ਹੁਕਮ ਨੂੰ ਛੱਡ ਕੇ, ਪਰਤਰੈ ਰੂਪ ਨਾ ਪੇਖੈ ਨੇਤਰ, ਜਦੋਂ ਇਹ ਛੱਡਤਾ ਸੀ ਵੀ ਸਾਨੂੰ ਗੁਰੂ ਨੇ ਕਿਹਾ, ਜਦੋਂ ਛੱਡਤਾ ਨਾਲ ਦੀ ਨਾਲ ਕੀ ਹੋ ਗਿਆ, ਮੈਂ ਬੇਸਵਾ ਬਣ ਜਾਣਾ। ਚਾਹੇ ਉਹ ਦਮਾਲੇ ਵਾਲਾ ਹੈ, ਗੋਲ ਪੱਗ ਵਾਲਾ ਹੈ, ਕਿਰਪਾਨ ਵਾਲਾ ਹੈ, ਜਨੇਊ ਧੋਤੀ ਵਾਲਾ ਹੈ, ਚਾਹੇ ਨਵਾਜ਼ਾਂ ਪੜ੍ਹਨ ਵਾਲਾ ਹੈ, ਇਹ ਉੱਤੋਂ ਨਹੀਂ ਨਾ। ਤਾਂ ਹੀ ਬਾਬੇ ਨੇ ਇੱਕੋ ਹੀ ਗੱਲ 'ਚ ਕਲੀਅਰ ਕੀਤਾ ਨਾ, ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਪੁੱਛਿਆ ਸੀ ਕਿ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਬਾਬਾ ਆਖੇ ਹਾਜੀਆਂ ਸੁਭ ਅਮਲਾਂ ਬਾਝੋਂ ਦੋਨੋਂ ਰੋਈ। ਚਾਹੇ ਕੋਈ ਹੈ ਬਣਿਆ ਫਿਰੇ ਉਹ ਤੇ ਆਪਣੇ ਆਪ। ਤਾਂ ਹੀ ਬਾਣੀ ਕਹਿੰਦੇ ਨਾ ਕੋਈ ਹਿੰਦੂ ਨਾ ਮੁਸਲਮਾਨ ਨਾ ਕੋਈ ਸਿੱਖ ਹੈ। ਜੇ ਸੱਚ ਪੱਲੇ ਵਿੱਚ ਨਹੀਂ ਹੈ ਨਾ, ਨਾ ਉਹ ਸਿੱਖ ਆ, ਨਾ ਹਿੰਦੂ ਹੈ, ਨਾ ਮੁਸਲਮਾਨ ਹੈ, ਨਾ ਸਿੱਖ, ਕੁਛ ਵੀ ਨਹੀਂ ਹੈ। ਉਹ ਸਿਰਫ ਇੱਕ ਜਿਉਂ ਡਰਨਾ ਖੇਤ ਮੈਂ ਡਰਨਾ ਆ ਅਸੀਂ ਸਾਰੇ। ਇਸ ਕਰਕੇ ਸ਼ਬਦ ਨੂੰ ਅਸੀਂ ਇੱਕ ਅੱਖਰੀ ਅਰਥ ਹੁੰਦੇ, ਇੱਕ ਭਾਵ ਅਰਥ ਹੁੰਦੇ ਆ। ਰਹਾਉ ਦਾ ਬੰਦ ਜਿਹੜਾ ਰਹਾਉ ਹੁੰਦਾ ਨਾ, ਉਹ ਠਹਿਰੋ ਲਿਖਿਆ ਹੁੰਦਾ, ਪਰ ਸਾਡੀ ਬਦਕਿਸਮਤੀ ਆ, ਬਦਕਿਸਮਤੀ ਹੈ ਸਾਡੇ ਅੱਜ 99% ਲੋਕ ਇਹ ਕਹਿੰਦੇ ਆ ਜੇ ਤੁਸੀਂ ਬਾਣੀ ਪੜ੍ਹਦੇ ਖੜ੍ਹ ਕੇ ਤੁਹਾਨੂੰ ਪਾਪ ਲੱਗੂ, ਗੇਅਰ ਵੱਡਾ ਪਾ ਕੇ ਰੱਖੋ, ਜੇ ਤੁਸੀਂ ਠਹਿਰ ਗਏ ਤੁਸੀਂ ਸਮਝੋਗੇ ਗੱਲ। ਹੁਣ ਇਹ ਸ਼ਬਦ ਨੂੰ ਜੇ ਅਸੀਂ ਠਰਮੇ ਨਾਲ ਪੜ੍ਹਾਂਗੇ, ਸਾਰਾ ਜੇ ਪੜ੍ਹਾਂਗੇ ਵੀਡੀਓ ਲੰਬੀ ਹੋ ਜਾਣੀ ਆ। ਉਦੋਂ ਬਾਅਦ ਸਾਰੀਆਂ ਗੱਲਾਂ ਉਵੇਂ ਹੀ ਸੂਰ ਕੌਣ ਹੁੰਦਾ ਗੰਦ ਖਾਣ ਵਾਲਾ, ਜਦੋਂ ਮਾਇਆ ਮੰਦਰ ਸਿਮਰੈ, ਉਹ ਵੀ ਗੱਲ ਐਂ ਕਲੀਅਰ ਹੋ ਜਾਣੀ ਆ। ਜਦੋਂ ਮੈਂ ਗੁਰੂ ਨੂੰ ਭੁੱਲ ਕੇ ਮੇਰੇ ਦਿਮਾਗ 'ਚ ਕੋਠੀ ਆ ਗਈ, ਵੱਡਾ ਮਹਿਲ ਆ ਗਿਆ ਵੀ ਮੈਂ ਤਾਂ ਵੱਡਾ ਧਵਲ ਪਾਉਣਾ, ਫਿਰ ਮੈਂ ਕੀ ਬਣ ਜਾਣਾ? ਪ੍ਰੇਤ। ਮੈਂ ਲੋਕਾਂ ਨੂੰ ਠੱਗਣਾ ਸ਼ੁਰੂ ਕਰ ਦੇਣਾ। ਇੱਥੋਂ ਹੀ ਸਾਰੀਆਂ ਬੁਰਾਈਆਂ ਚੱਲਦੀਆਂ, ਬਲੈਕ ਹੁੰਦੀ ਆ, ਨਸ਼ੇ ਹੁੰਦੇ ਆ, ਰਿਸ਼ਵਤਖੋਰੀ ਹੁੰਦੀ ਆ, ਹੇਰਾ ਫੇਰੀ ਹੁੰਦੀ ਹੈ, ਧੱਕਾ ਹੁੰਦਾ, ਇਹ ਇਹਨਾਂ ਔਗਣਾਂ ਕਰਕੇ ਹੁੰਦਾ। ਜਦੋਂ ਅਸੀਂ ਅਸਲੀਅਤ ਨੂੰ ਸਮਝਾਂਗੇ, ਫਿਰ ਅਸੀਂ ਇਨਸਾਨ ਬਣਾਂਗੇ, ਫਿਰ ਆਪਣੇ ਹੱਕ 'ਤੇ ਖੜ੍ਹ ਕੇ ਫਿਰ ਅਸੀਂ ਚੜ੍ਹਦੀ ਕਲਾ ਵਾਲਾ ਜੀਵਨ ਜੀਵਾਂਗੇ। ਸੋ ਇਸ ਕਰਕੇ ਅੰਤਕਾਲ ਹੈ ਜਿਹੜਾ ਸਾਡਾ, ਉਹ ਹੈ ਜਦੋਂ ਅਸੀਂ ਗੁਰੂ ਨੂੰ ਭੁੱਲ ਜਾਂਦੇ ਹਾਂ, ਉਹ ਅੰਤਕਾਲ। ਉਸ ਤੋਂ ਬਾਅਦ ਫਿਰ ਸਾਡਾ ਜੀਵਨ ਦੂਜਾ ਜੂਨਾਂ 'ਚ ਅਸੀਂ ਦੂਸਰੀ 'ਚ ਚੱਲ ਜਾਂਦੇ ਹਾਂ। ਇਨਸਾਨ ਦੀ ਜੂਨ 'ਚੋਂ ਨਿਕਲ ਗਏ, ਕੋਈ ਪ੍ਰੇਤ ਦੀ ਜੂਨ ਬਣ ਤਜਾਉਂਦਾ ਫਿਰਦਾ, ਕੋਈ ਇੱਥੇ ਸੂਰ ਦੀ ਜ਼ਿੰਦਗੀ, ਕੋਈ ਸੱਪ ਦੀ ਜ਼ਿੰਦਗੀ, ਕੋਈ ਇੱਥੇ ਬੇਸਵਾਦ ਦੀ ਜ਼ਿੰਦਗੀ, ਕਿੰਨਾ ਕੁਛ ਹੈ ਉਹ ਸਾਡੇ ਆਲੇ ਦੁਆਲੇ ਇੱਥੇ ਹੀ ਵਰਤ ਰਿਹਾ, ਬਾਅਦ ਦੀਆਂ ਗੱਲਾਂ ਨੇ। ਸੋ ਵੀਡੀਓ 'ਚ ਕਮੈਂਟ ਕਰਕੇ ਦੱਸਣਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਅਤੇ ਆਪਣੇ ਪੇਜ ਨੂੰ ਵੀ ਫਾਲੋ ਕਰਨਾ, ਤਾਂ ਕਿ ਇਹੀ ਤੁਹਾਡੀ ਬੜੀ ਵੱਡੀ ਸੇਵਾ ਹੈ, ਕਿਉਂਕਿ ਗੁਰਬਾਣੀ ਦਾ ਜਿਹੜਾ ਸੱਚ ਦਾ ਵਿਚਾਰ ਹੈ, ਜਿੰਨਾ ਆਪਾਂ ਦੂਰ ਤੱਕ ਪਹੁੰਚਾ ਦਾਂਗੇ, ਘਰ ਘਰ ਬਾਬਾ ਆ ਗਿਆ ਵੀ ਘਰ ਘਰ ਗੁਰੂ ਨਾਨਕ ਦੀ ਗੱਲ ਪਹੁੰਚਾਉਣਾ ਹਰ ਇੱਕ ਸਿੱਖ ਦਾ ਧਰਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।